ਇਹ ਉਪਰਾਲਾ ਜਿਹੜਾ ਤਕਰੀਬਨ ਅੱਜ ਤੋਂ 1.75 ਸਾਲ ਪਹਿਲਾਂ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਵੱਲੋਂ ਸ਼ੁਰੂ ਕਰਵਾਇਆ ਗਿਆ। ਪਹਿਲਾਂ ਰਾਜਸਥਾਨ ਵਿੱਚ ਵੀ ਕਿਤਾਬਾਂ ਲੋਕ ਅਰਪਣ ਕੀਤੀਆਂ ਨੇ ਤੇ ਬਾਹਰਲੇ ਦੇਸ਼ਾਂ ਵਿੱਚ ਵੀ ਛਾਪ ਰਹੇ ਹਾਂ ਕਿਤਾਬਾਂ, ਤੇ ਅੱਜ ਅਸੀਂ ਮਹਾਰਾਸ਼ਟਰ ਜਾ ਰਹੇ ਹਾਂ, ਮੁੰਬਈ ਜਾ ਰਹੇ ਹਾਂ।
ਸ਼ਾਇਦ ਇਹ ਪਹਿਲੀ ਵਾਰੀ ਕਿਸੇ ਕਿਤਾਬ ਦਾ ਰੂਪ ਧਾਰਨ ਕੀਤਾ ਹੈਗਾ। ਸੋ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਦਾ ਇਹ ਬਹੁਤ ਹੀ ਵੱਡਾ ਤੇ ਵਿਸ਼ੇਸ਼ ਉਪਰਾਲਾ ਜਿਹੜਾ ਮਾਂ ਬੋਲੀ ਦੇ ਲਈ।
ਜਿਹੜਾ ਇਸ ਪ੍ਰੋਜੈਕਟ ਦਾ ਜਿਹੜਾ ਮਕਸਦ ਹੀ ਇਹ ਆ ਕਿ ਬੱਚਿਆਂ ਨੂੰ ਜੋੜਨਾ, ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਰੱਖਣਾ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨਾ, ਬੱਚਿਆਂ ਨੂੰ ਸਿਹਤ ਨਾਲ ਜੋੜਨਾ ਤੇ ਇੱਕ ਵਧੀਆ ਸਮਾਜ ਸਿਰਜਣ ਵਿੱਚ ਬੱਚੇ ਯੋਗਦਾਨ ਪਾਉਣਗੇ। ਇਸ ਪ੍ਰੋਜੈਕਟ ਦਾ ਮਕਸਦ ਹੀ ਇਹ ਹੈ ਜੀ।
ਸੋ ਫਲਾਈਟ ਹੈ ਬਿਲਕੁਲ ਚੱਲ ਚੁੱਕੀ ਹੈ। ਸੋ ਅਸੀਂ ਜਹਾਜ਼ ਦੇ ਵਿੱਚ ਮੌਜੂਦ ਹਾਂ। ਸੋ ਸਾਡੇ ਨਾਲ ਖਾਸ ਤੌਰ ਤੇ ਜੋ ਲਗਾਤਾਰ ਇਸ ਜੋ ਪਰ ਚੱਲ ਰਿਹਾ, ਲਗਾਤਾਰ ਪ੍ਰੋਜੈਕਟ ਚੱਲ ਰਿਹਾ ਹੈ ਨਵੀਆਂ ਕਲਮਾਂ ਨਵੀਂ ਉਡਾਣ ਨੂੰ ਲੈ ਕੇ, ਜਿਹਦੇ ਵਿੱਚ ਕੈਨੇਡਾ, ਸਰੀ ਕੈਨੇਡਾ ਦੇ ਸੰਸਥਾਪਕ ਸੁੱਖੀ ਬਾਠ, ਜੋ ਪੰਜਾਬ ਭਵਨ ਬਣਿਆ ਹੋਇਆ ਹੈ, ਤਾਂ ਉਹ ਸਾਰੀ ਟੀਮ ਨੂੰ ਲੈ ਕੇ ਲਗਾਤਾਰ ਪ੍ਰਚਾਰ ਤੇ ਪ੍ਰਸਾਰ ਵੀ ਕਰ ਰਹੇ ਨੇ। ਸੋ ਜਹਾਜ਼ ਦੇ ਵਿੱਚ ਜਿਹੜਾ ਅਸੀਂ ਮੌਜੂਦ ਹਾਂ, ਸੋ ਟੀਮ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਖਾਸ ਤੌਰ ਤੇ ਓਂਕਾਰ ਸਿੰਘ ਤੇਜੇ, ਜਿਨ੍ਹਾਂ ਵੱਲੋਂ ਜਿਹੜਾ ਵਿਸ਼ੇਸ਼ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ ਸੁੱਖੀ ਬਾਠ ਦੀ ਰਹਿਨਮਾਈ ਹੇਠ। ਓਂਕਾਰ ਸਿੰਘ ਜੀ, ਜਹਾਜ਼ ਦੇ ਵਿੱਚ ਪਹੁੰਚ ਚੁੱਕੇ ਹੋ। ਨਵੀਆਂ ਕਲਮਾਂ ਨਵੀਂ ਉਡਾਨ ਦਾ ਜਿਹੜਾ ਪੋਸਟਰ ਆ, ਉਹ ਜਹਾਜ਼ ਦੇ ਵਿੱਚ ਇਹ ਜਿਹੜਾ ਹੈ ਖਾਸ ਤੌਰ ਤੇ ਮੁੰਬਈ ਦੇ ਵਿੱਚ ਦਰਸਾਇਆ ਜਾਵੇਗਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇਗੀ। ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਸਾਰੀ ਟੀਮ ਨੂੰ ਲੈ ਕੇ ਉੱਥੇ ਪਹੁੰਚ ਰਹੇ ਹੋ ਮੁੰਬਈ ਦੇ ਵਿੱਚ? ਇਹ ਉਪਰਾਲਾ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਰੁਝਾਨ ਹੈ, ਬੱਚੇ ਸੋਸ਼ਲ ਮੀਡੀਆ ਦੇ ਵੱਲ, ਫੋਨ ਦੇ ਵੱਲ ਆਕਰਸ਼ਿਤ ਬੜਾ ਹੋ ਰਹੇ ਨੇ। ਕਈ ਵਾਰ ਜਿਹੜਾ ਫੋਨ ਦੇ ਜ਼ਰੀਏ ਬਿਮਾਰੀਆਂ ਵੀ ਲੱਗਦੀਆਂ ਨੇ। ਤੁਸੀਂ ਜਿਹੜਾ ਉਪਰਾਲਾ ਕੀਤਾ, ਤੁਹਾਨੂੰ ਲੱਗਦਾ ਹੈ ਵੀ ਬੱਚੇ ਬਿਮਾਰੀਆਂ ਤੋਂ ਰਹਿਤ ਵੀ ਹੋਣਗੇ? ਇਹ ਚੰਗਾ ਉਪਰਾਲਾ ਹੈ?
ਬਿਲਕੁਲ ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਚੈਨਲ ਦਾ, ਹਨਾ, ਤੁਹਾਡੇ ਅਦਾਰੇ ਦਾ, ਬਹੁਤ ਤੁਸੀਂ ਸਹਿਯੋਗ ਕਰਦੇ ਹੋ।
Thank you ਜੀ।
ਤੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ। ਤੇ ਇਹ ਵੀਰ ਜੀ ਉਪਰਾਲਾ ਜਿਹੜਾ ਤਕਰੀਬਨ ਅੱਜ ਤੋਂ 1.75 ਸਾਲ ਪਹਿਲਾਂ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਵੱਲੋਂ ਸ਼ੁਰੂ ਕਰਵਾਇਆ ਗਿਆ। ਉਹਨਾਂ ਨਾਲ ਮਿਲ ਕੇ ਕੰਮ ਕੀਤਾ, ਬੜਾ ਚੰਗਾ ਲੱਗਿਆ ਕਿ ਅੱਗੇ ਟੀਮਾਂ ਬਣੀਆਂ। ਜੇ ਮੈਂ ਦੱਸਾਂ ਕਿ ਅੱਜ ਮੁੰਬਈ ਜਾ ਰਹੇ ਹਾਂ, ਪਰ ਇਹਦੇ ਪਿੱਛੇ ਵੀ ਜਿਹੜਾ 1.5-2 ਸਾਲ ਦਾ ਸਫ਼ਰ ਹੈ। ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਕਿਤਾਬਾਂ ਛਾਪੀਆਂ, ਸਾਰੀਆਂ ਟੀਮਾਂ ਨੇ, ਮੇਰੇ ਨਾਲ ਵੀਰ ਹੋਰੀ ਖੜੇ ਨੇ, ਬੜੀ ਮਿਹਨਤ ਕੀਤੀ। ਲਾਇਬ੍ਰੇਰੀਅਨ ਨੇ ਸਾਡੇ ਨਾਲ ਇਸ ਪ੍ਰੋਜੈਕਟ ਵਿੱਚ, ਟੀਚਰ ਨੇ ਮਿਹਨਤ ਕਰਕੇ ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਜਿਹੜਾ ਪੰਜਾਬ ਤੋਂ ਬਾਹਰ, ਪਹਿਲਾਂ ਰਾਜਸਥਾਨ ਵਿੱਚ ਵੀ ਕਿਤਾਬਾਂ ਲੋਕ ਅਰਪਣ ਕੀਤੀਆਂ ਨੇ ਤੇ ਬਾਹਰਲੇ ਦੇਸ਼ਾਂ ਵਿੱਚ ਵੀ ਛਾਪ ਰਹੇ ਹਾਂ ਕਿਤਾਬਾਂ, ਤੇ ਅੱਜ ਅਸੀਂ ਮਹਾਰਾਸ਼ਟਰ ਜਾ ਰਹੇ ਹਾਂ, ਮੁੰਬਈ ਜਾ ਰਹੇ ਹਾਂ। ਉੱਥੇ ਵੀ ਜਿਹੜੀ ਕਿਤਾਬ ਹੈ ਕੱਲ ਲੋਕ ਅਰਪਣ ਹੋਣੀ ਹੈ, ਉਹਦੇ ਵਾਸਤੇ ਬੜੀ ਖੁਸ਼ੀ ਹੈ। ਬੱਚਿਆਂ ਨੂੰ ਚੰਗੇ ਪਾਸੇ ਜੋੜ ਰਹੇ ਹਾਂ। ਉੱਥੇ ਜੋ ਬੱਚੇ ਪੰਜਾਬੀ ਲਿਖਦੇ ਨੇ, ਸਾਡੀ ਉੱਥੇ ਟੀਮ ਹੈ, ਮੈਡਮ ਮਨਪ੍ਰੀਤ ਸੰਧੂ ਜੀ ਇੰਚਾਰਜ ਨੇ ਮਹਾਰਾਸ਼ਟਰ ਦੇ, ਤੇ ਉਹ ਉੱਥੇ ਜਿਹੜੀ ਕਿਤਾਬ ਉਹਨਾਂ ਨੇ ਤਿਆਰ ਕੀਤੀ ਹੈ, ਉੱਥੇ ਸਾਡੀ ਜਿਹੜੀ 12-13 ਮੈਂਬਰੀ ਟੀਮ ਹੈ, ਉਹ ਬਾਠ ਸਾਹਿਬ ਦੇ ਨਾਲ ਜਾ ਰਹੀ ਹੈ, ਉਹਨਾਂ ਨਾਲ ਵੀ ਆਪਾਂ ਅੱਗੇ ਸਾਰਿਆਂ ਨੂੰ।
ਆ ਬਿਲਕੁਲ, ਅਸੀਂ ਤੁਹਾਨੂੰ ਤਸਵੀਰ ਵੀ ਦਿਖਾਵਾਂਗੇ। ਭਾਈ, ਤੁਸੀਂ ਵੀ ਆਏ ਹੋ, ਸਭ ਤੋਂ ਪਹਿਲਾਂ ਦੱਸੋ ਤੁਸੀਂ ਕਿਹੜੇ ਸਕੂਲ ਦੇ ਟੀਚਰ ਹੋ ਤੇ ਇੱਧਰ ਜਾਣ ਦਾ ਕਿਵੇਂ ਸਬੱਬ ਬਣਿਆ? ਬੇਸ਼ੱਕ ਸਰਕਾਰੀ ਟੀਚਰਾਂ ਨੂੰ ਬੜਾ ਘੱਟ ਮੌਕਾ ਮਿਲਦਾ ਹੈ, ਸਰਕਾਰ ਵੀ ਉਪਰਾਲੇ ਕਰ ਰਹੀ ਹੈ, ਪਰ ਨੰਬਰ ਵਾਈਜ਼ ਬੜਾ ਲੇਟ ਆਉਂਦਾ ਹੈ। ਤੁਸੀਂ ਇੱਕ ਸੰਸਥਾ ਦੇ ਨਾਲ ਜੁੜੇ ਹੋ, ਖਾਸ ਤੌਰ ਤੇ ਸੁੱਖੀ ਬਾਠ ਜੀ ਦੇ ਨਾਲ, ਕਿਵੇਂ ਲੱਗਿਆ ਇਹ ਪ੍ਰੋਜੈਕਟ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਅਸੀਂ ਵੀ ਜੁੜੀਏ?
ਇਹ ਜੀ ਜਦੋਂ ਪੰਜਾਬ ਦੇ ਵਿੱਚ ਲਗਭਗ 2 ਸਾਲ ਪਹਿਲਾਂ ਪ੍ਰੋਜੈਕਟ ਸੁੱਖੀ ਬਾਠ ਸਾਹਿਬ ਨੇ ਤੋਰਿਆ ਸੀਗਾ, ਤਾਂ ਉਹਨਾਂ ਨੇ ਆਪਣੇ ਉਸ ਵੇਲੇ ਇਸ ਪ੍ਰੋਜੈਕਟ ਦੀ ਕਮਾਂਡ ਜਿਹੜੀ ਸੀਗੀ ਉਹ ਵੀਰ ਓਂਕਾਰ ਸਿੰਘ ਤੇਜੇ ਜੀ ਨੂੰ ਦਿੱਤੀ ਸੀਗੀ। ਸੋ ਇਹਨਾਂ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿਣਾ, ਜ਼ਿਲ੍ਹਾ ਮੋਗਾ ਵਿਖੇ ਬਤੌਰ ਲਾਇਬ੍ਰੇਰੀਅਨ ਕੰਮ ਕਰ ਰਿਹਾ ਹੈਗਾ ਤੇ ਮੇਰੇ ਨਾਲ ਕਾਫੀ ਬੱਚੇ ਜੁੜੇ ਹੋਏ ਸੀ। ਤਾਂ ਵੀਰ ਓਂਕਾਰ ਸਿੰਘ ਤੇਜੇ ਜੀ ਨੇ ਜਦੋਂ ਕਿਹਾ ਕਿ ਆਪਾਂ ਬੱਚਿਆਂ ਨੂੰ ਅੱਗੇ ਮਾਂ ਬੋਲੀ ਦੇ ਨਾਲ ਜੋੜ ਕੇ ਇਹਨਾਂ ਦੀਆਂ ਰਚਨਾਵਾਂ ਛਪ ਗਏ, ਤਾਂ ਮੈਨੂੰ ਲੱਗਦਾ ਵੀ ਇਹ ਬਹੁਤ ਵਧੀਆ ਉਪਰਾਲਾ ਸੀ, ਕਿਉਂਕਿ ਇਸ ਤੋਂ ਪਹਿਲਾਂ ਕਿਸੇ ਵੀ ਬੱਚੇ ਨੂੰ ਇਸ ਤਰ੍ਹਾਂ ਆਪਣੀਆਂ ਲਿਖੀਆਂ ਰਚਨਾਵਾਂ ਦਾ ਛਾਪਣ ਦਾ ਕਦੇ ਵੀ ਮੌਕਾ ਨਹੀਂ ਮਿਲਿਆ ਸੀਗਾ। ਸੋ ਬਹੁਤ ਸਾਰੇ ਲੇਖਕ ਹੁੰਦੇ, ਵੱਡੇ ਵੱਡੇ ਲੇਖਕ ਹੁੰਦੇ ਆ, ਉਹਨਾਂ ਦੀ ਕਿਤਾਬਾਂ ਜ਼ਰੂਰ ਛਪ ਜਾਂਦੀਆਂ, ਪਰ ਸਕੂਲਾਂ ਦੇ ਵਿੱਚ ਪੜ੍ਹਦੇ ਹੋਏ ਵਿਦਿਆਰਥੀਆਂ ਦੀਆਂ ਰਚਨਾਵਾਂ ਸ਼ਾਇਦ ਇਹ ਪਹਿਲੀ ਵਾਰੀ ਕਿਸੇ ਕਿਤਾਬ ਦਾ ਰੂਪ ਧਾਰਨ ਕੀਤਾ ਹੈਗਾ। ਸੋ ਸ੍ਰੀ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਦਾ ਇਹ ਬਹੁਤ ਹੀ ਵੱਡਾ ਤੇ ਵਿਸ਼ੇਸ਼ ਉਪਰਾਲਾ ਜਿਹੜਾ ਮਾਂ ਬੋਲੀ ਦੇ ਲਈ ਬੱਚਿਆਂ ਦੇ ਵਾਸਤੇ ਕੀਤਾ ਜਾ ਰਿਹਾ ਹੈਗਾ, ਬਹੁਤ ਹੀ ਸ਼ਲਾਘਾਯੋਗ ਹੈ।
ਕਿਵੇਂ ਲੱਗਦਾ ਅੱਜ ਜਹਾਜ਼ ਦੇ ਵਿੱਚ ਤੁਸੀਂ ਇਹ ਪੋਸਟਰ ਲੈ ਕੇ ਆਏ ਹੋ, ਕਿਉਂਕਿ ਜਹਾਜ਼ ਦੇ ਵਿੱਚ ਕੀ ਦਰਸਾਉਣਾ ਕੀ ਚਾਹੁੰਦੇ ਹੋ ਵੀ ਇਹ ਪੋਸਟਰ ਦੇ ਜ਼ਰੀਏ ਕੀ ਪ੍ਰਚਾਰ ਕਰ ਰਹੇ ਹੋ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਬੱਚੇ ਵੀ ਜਦ ਜਹਾਜ਼ ਦੇ ਵਿੱਚ ਸਫ਼ਰ ਕਰਦੇ ਨੇ ਜਾਂ ਪਰਿਵਾਰ ਕਰਦੇ ਨੇ, ਕਿ ਉਹਨਾਂ ਨੂੰ ਜੋੜਨਾ ਚਾਹੁੰਦੇ ਹੋ?
ਨਹੀਂ ਵੀਰ ਜੀ, ਅਸੀਂ ਦੱਸਣਾ ਹੀ ਚਾਹੁੰਦੇ ਹਾਂ ਕਿ ਨਵੀਆਂ ਕਲਮਾਂ ਨੂੰ ਅਸੀਂ ਇੱਕ ਨਵੀਂ ਜਿਹੜੀ ਉਡਾਨ ਦੇਣੀ ਸੀਗੀ, ਉਹ ਅੱਜ ਅਸੀਂ ਉਡਾਨ ਨਵੀਆਂ ਕਲਮਾਂ ਦੀ ਅੱਜ ਜਹਾਜ਼ ਦੇ ਵਿੱਚ ਜਿਹੜੀ ਮਹਾਰਾਸ਼ਟਰ ਤੱਕ ਦੇ ਰਹੇ ਹਾਂ।
ਹਾਂ
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਚਲੋ ਠੀਕ ਹੈ, ਆਪਾਂ ਸੁੱਖੀ ਬਾਠ ਜੀ ਨਾਲ ਵੀ ਗੱਲਬਾਤ ਕਰਾਂਗੇ।
ਹਾਂਜੀ, ਬਾਕੀ ਵੀ ਆਪਣੇ ਟੀਮ ਮੈਂਬਰ।
ਬਿਲਕੁਲ ਬਾਠ ਸਾਹਿਬ, ਮੈਸੇਜ ਕੀ ਦੇਣਾ ਚਾਹੁੰਦੇ ਹੋ? ਅੱਜ ਨਵੀਂ ਕਲਮਾਂ ਨਵੀਂ ਉਡਾਨ, ਉਡਾਨ ਵੀ ਭਰ ਚੁੱਕੀ ਆ, ਹੁਣ ਮੁੰਬਈ ਦੇ ਵਿੱਚ ਜਾ ਰਹੀ ਹੈ, ਕੀ ਮਕਸਦ ਕੀ ਹੈ? ਕੋਈ ਛੋਟਾ ਜਿਹਾ ਸੰਦੇਸ਼, ਕਿਉਂਕਿ ਸਮਾਂ ਬੜਾ ਛੋਟਾ ਜਿਹਾ ਸੀਮਤ ਹੈ।
ਹਾਂਜੀ ਬਿਲਕੁਲ ਜੀ, ਅੱਜ ਨਵੀਆਂ ਕਲਮਾਂ ਨਵੀਂ ਉਡਾਨ ਇੱਕ ਹੋਰ ਉਡਾਨ ਤੇ ਹੈ, ਜਿਹਨੇ ਵੱਡੀਆਂ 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 ਉਡਾਨਾਂ ਲਾਈਆਂ ਨੇ ਤੇ ਲਾ ਰਹੀ ਹੈ। ਅੱਜ ਅਸੀਂ ਬੰਬੇ ਜਾ ਰਹੇ ਹਾਂ 20 ਤਰੀਕ ਨੂੰ, ਕੱਲ੍ਹ ਨੂੰ, ਮੇਰਾ ਮਤਲਬ ਕੱਲ੍ਹ ਨੂੰ ਉੱਥੇ ਸਮਾਗਮ ਹੈ। ਪੂਰੀ ਦੀ ਪੂਰੀ ਟੀਮ ਅੱਜ ਅਸੀਂ ਫਲਾਈਟ ਵਿੱਚ ਹਾਂ ਤੇ ਸਾਨੂੰ ਬੜੀ ਆਸ ਹੈ ਕਿ ਉੱਥੇ ਬਹੁਤ ਕਾਮਯਾਬ ਪ੍ਰੋਗਰਾਮ ਹੋਵੇਗਾ।
ਕੋਈ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਬੱਚੇ ਵੀ ਨਵੇਂ ਜੋੜੇ ਜਾਣਗੇ, ਕਿਉਂਕਿ ਸਮੇਂ ਦੇ ਨਾਲ ਦੇ ਨਾਲ ਸੋਸ਼ਲ ਮੀਡੀਆ ਦਾ ਯੁੱਗ ਵੀ ਹੈ, ਬੱਚੇ ਮੋਬਾਈਲ ਵੱਲ ਬੜੇ ਆਕਰਸ਼ਿਤ ਹੋ ਰਹੇ ਨੇ, ਬਿਮਾਰੀਆਂ ਮੋਬਾਈਲ ਕਰਕੇ ਵੱਧ ਰਹੀਆਂ ਨੇ ਜਿਹੜੀਆਂ।
ਹਾਂ ਬਿਲਕੁਲ ਜੀ, ਜਿਹੜਾ ਇਸ ਪ੍ਰੋਜੈਕਟ ਦਾ ਜਿਹੜਾ ਮਕਸਦ ਹੀ ਇਹ ਆ ਕਿ ਬੱਚਿਆਂ ਨੂੰ ਜੋੜਨਾ, ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਰੱਖਣਾ, ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨਾ, ਬੱਚਿਆਂ ਨੂੰ ਸਿਹਤ ਨਾਲ ਜੋੜਨਾ ਤੇ ਇੱਕ ਵਧੀਆ ਸਮਾਜ ਸਿਰਜਣ ਵਿੱਚ ਬੱਚੇ ਯੋਗਦਾਨ ਪਾਉਣਗੇ। ਇਸ ਪ੍ਰੋਜੈਕਟ ਦਾ ਮਕਸਦ ਹੀ ਇਹ ਹੈ ਜੀ।
ਹਾਂ ਬਿਲਕੁਲ, ਸੋ ਬਿਲਕੁਲ ਅਸੀਂ ਤੁਹਾਨੂੰ ਪੂਰੀ ਟੀਮ ਦੇ ਨਾਲ ਜਿਹੜੀ ਆ ਲਗਾਤਾਰ ਗੱਲਬਾਤ ਕਰਾਉਣਾ। ਭਾਈ, ਤੁਸੀਂ ਥੋੜਾ ਇੱਕ ਮੈਸੇਜ ਦਿਓ, ਤੁਸੀਂ ਸਭ ਤੋਂ ਪਹਿਲਾਂ ਦੱਸੋ ਵੀ ਕਿਵੇਂ ਜੁੜੇ, ਕਿਵੇਂ ਇਹਨਾਂ ਦੇ ਨਾਲ, ਕਿਵੇਂ ਸਬੱਬ ਬਣਿਆ ਜੁੜ ਕੇ ਇਹਦਾ?
ਅਸੀਂ ਦੇਖਦੇ ਰਹਿੰਦੇ ਸੀ ਜੀ ਕਿ ਬਾਠ ਸਾਹਿਬ ਜਿਹੜੇ ਹੈਗੇ ਆ ਸਾਹਿਤ ਲਈ ਬੱਚਿਆਂ ਨੂੰ ਜੋੜ ਰਹੇ ਆ, ਤਾਂ ਅਸੀਂ ਵੀ ਕੁਛ ਨਾ ਕੁਛ ਸਕੂਲ ਦੇ ਵਿੱਚ ਮੈਂ ਵੀ ਇਸ ਤਰ੍ਹਾਂ ਕਰਦਾ ਸੀ, ਮੈਂ ਸਰਕਾਰੀ ਅਧਿਆਪਕ ਹਾਂ ਜੀ।
ਅੱਛਾ ਜੀ।
ਬੱਚਿਆਂ ਨੂੰ ਜੋੜਦੇ ਸੀ। ਫਿਰ ਬਾਅਦ ਦੇ ਵਿੱਚ ਸਾਡੀ ਗੱਲਬਾਤ ਹੁੰਦੀ ਰਹੀ ਜਿਵੇਂ, ਫਿਰ ਅਸੀਂ ਟੀਮ ਰੂਪ ਵਿੱਚ ਜੁੜ ਗਏ। ਟੀਮ ਰੂਪ ਵਿੱਚ ਸਾਡੇ ਕਾਰਜ ਜਾਰੀ ਆ। ਹੁਣ ਸਾਡੀ ਟੀਮ ਹੈ ਜਿਹੜੀ ਪੰਜਾਬ ਤੋਂ ਬਾਹਰ ਵੱਖ-ਵੱਖ ਰਾਜਾਂ ਵਿੱਚ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਕਾਰਜ ਕਰ ਰਹੀ ਹੈ ਤੇ ਹਰ ਜ਼ਿਲ੍ਹੇ 'ਚ ਸਾਡੀਆਂ 5-5, 6-6 ਮੈਂਬਰਾਂ ਦੀਆਂ ਟੀਮਾਂ ਬਣੀਆਂ। ਹੁਣ ਪੰਜਾਬ ਤੋਂ ਬਿਨਾਂ ਆਸਟ੍ਰੇਲੀਆ, ਇਟਲੀ, ਅਮਰੀਕਾ, ਅਫਰੀਕਾ, ਇਹ ਸਾਰੇ ਸਾਡੀਆਂ ਟੀਮਾਂ ਬਣ ਚੁੱਕੀਆਂ ਤਾਂ ਕਿ ਮਾਂ ਬੋਲੀ ਪੰਜਾਬੀ ਹੈ ਜਿਹੜੀ ਉਹ ਸਾਰੇ ਵਿਸ਼ਵ ਦੇ ਵਿੱਚ ਵੱਡੇ ਪੱਧਰ ਤੇ ਫੈਲੇ।
ਬੱਚਿਆਂ ਦੇ ਪਰਿਵਾਰ ਦੇ ਫੋਨ ਆਉਂਦੇ ਨੇ ਵੀ ਸਾਡੇ ਬੱਚੇ ਦੇ ਜਿਹੜੇ ਨੇ ਹੋਰ ਅੱਗੇ ਬੱਚਿਆਂ ਨੂੰ ਪ੍ਰੇਰਿਤ ਕਰੋ ਜਾਂ ਫਿਰ ਸਾਡੇ ਹੋਰ ਬੱਚਿਆਂ ਦਾ ਨਾਮ ਐਡ ਕਰ ਦਿਓ, ਕਿਉਂਕਿ ਕਿਤਾਬਾਂ ਦੇ ਵਿੱਚ ਬਹੁਤ ਸੀਮਤ ਹੁੰਦਾ ਹੈ ਵੀ ਇੰਨੇ ਪੇਜ ਅਸੀਂ ਛਾਪਣੇ ਆ। ਤਾਂ ਕਦੇ ਮਾਪਿਆਂ ਦਾ ਵੀ ਕੋਈ ਉਹ ਸੁਨੇਹਾ ਆਉਂਦਾ ਵੀ ਮੇਰੇ ਦੂਜੇ ਬੱਚੇ ਦਾ ਵੀ ਨਾਮ ਐਡ ਕਰ ਦਿਓ, ਉਹਨੇ ਇੱਕ ਚੰਗੀ ਜਿਹੜੀ ਹੈ ਕਵਿਤਾ ਲਿਖੀ ਹੈ ਜਾਂ ਕੋਈ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤਾ?
ਬਿਲਕੁਲ ਜੀ, ਬਹੁਤ ਜ਼ਿਆਦਾ ਫੋਨ ਆਉਂਦੇ ਆ ਬੱਚਿਆਂ ਦੇ ਮਾਪਿਆਂ ਦੇ ਵੀ। ਉਹ ਇੱਕ ਤਾਂ ਹੱਲਾਸ਼ੇਰੀ ਦਿੰਦੇ ਆ, ਧੰਨਵਾਦ ਵੀ ਬਹੁਤ ਕਰਦੇ ਆ ਕਿ ਬਾਠ ਸਾਹਿਬ ਦਾ ਬਹੁਤ ਧੰਨਵਾਦ ਹੈ, ਤੁਹਾਡੀ ਟੀਮ ਦਾ ਬਹੁਤ ਧੰਨਵਾਦ ਹੈ ਜੋ ਸਾਡੇ ਬੱਚਿਆਂ ਨੂੰ ਹੁਣ ਜਿਹੜੇ ਬੱਚੇ ਇੰਟਰਸਟ ਲੈ ਰਹੇ ਆ, ਸਾਹਿਤ ਵੱਲ ਜੁੜ ਗਏ, ਜਦੋਂ ਉਹਨਾਂ ਨੂੰ ਹੱਲਾਸ਼ੇਰੀ ਮਿਲਦੀ ਹੈ, ਉਹਨਾਂ ਨੂੰ ਵੱਡੇ ਸਟੇਜ ਦੇ ਉੱਤੇ ਵੱਡੇ ਪਲੇਟਫਾਰਮ ਤੇ ਆ ਕੇ ਉਹਨਾਂ ਦੀ ਕਿਤਾਬ ਰਿਲੀਜ਼ ਹੁੰਦੀ ਹੈ, ਉਹਨਾਂ ਨੂੰ ਉੱਥੇ ਸਨਮਾਨਿਤ ਕੀਤਾ ਜਾਂਦਾ ਹੈ, ਤਾਂ ਉਹ ਬੱਚੇ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਜਿਹੜੇ ਸੁਰਜੀਤ ਪਾਤਰ, ਨਾਨਕ ਸਿੰਘ, ਉਹ ਆਉਣ ਵਾਲੇ ਸਮੇਂ ਦੇ ਸ਼ਿਵ ਕੁਮਾਰ ਬਟਾਲਵੀ ਬੱਚੇ ਬਣਨਗੇ, ਕਿਉਂਕਿ ਲਗਭਗ 7000 ਬੱਚਾ ਜੋ ਸਾਡੇ ਨਾਲ ਜੁੜ ਚੁੱਕਿਆ, ਜਿਹੜੇ ਬਾਲ ਲੇਖਕ ਬਣ ਚੁੱਕੇ ਆ, ਤੇ ਅੱਗੇ ਉਹਨਾਂ ਦੇ ਭੈਣ ਭਰਾ ਉਹਨਾਂ ਨੂੰ ਵੀ ਚੇਟਕ ਲੱਗਦੀ ਹੈ, ਛੋਟੇ ਬੱਚਿਆਂ ਨੂੰ ਵੀ, ਕਿ ਸਾਡੇ ਜਦੋਂ ਜਾ ਕੇ ਸਟੇਜ ਤੇ ਮਤਲਬ ਸਨਮਾਨ ਉਹਨਾਂ ਦਾ ਹੁੰਦਾ ਹੈ।
ਚਲੋ ਚੰਗੀ ਗੱਲ ਹੈ ਬਿਲਕੁਲ। ਸਾਡੇ ਨਾਲ ਹੋਰ ਵੀ, ਤੁਸੀਂ ਵੀ ਅਧਿਆਪਕ ਹੋ ਬਾਈ ਜੀ?
ਹਾਂਜੀ।
ਤੁਸੀਂ ਵੀ ਕੋਈ ਸੁਨੇਹਾ ਦਿਓ, ਕਿਉਂਕਿ ਅਧਿਆਪਕਾਂ ਦਾ ਜਿਹੜਾ ਸੁਨੇਹਾ ਹੁੰਦਾ ਮੈਨੂੰ ਲੱਗਦਾ ਉਹ ਦੂਰ ਤੱਕ ਜਾਂਦਾ ਹੈ, ਕਿਉਂਕਿ ਤੁਸੀਂ ਜਿਹੜਾ ਬੱਚਿਆਂ ਨੂੰ ਸਿੱਖਿਆ ਦੇਣੀ ਹੁੰਦੀ ਹੈ ਜੋ ਘਰ ਮਾਪਿਆਂ ਦੇ ਵਿੱਚ ਵੀ ਜਿਹੜਾ ਵਾਲਾ ਪਰਿਵਾਰ ਆ ਉਹ ਨਹੀਂ ਦੇ ਸਕਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਮੁੰਬਈ ਦੇ ਵਿੱਚ ਜਾ ਰਹੇ ਹੋ, ਕੀ ਪ੍ਰੋਗਰਾਮ ਕੀ ਹੈ ਉੱਥੇ, ਕਿਵੇਂ ਮੋਟੀਵੇਟ ਕਰੋਗੇ ਬੱਚਿਆਂ ਨੂੰ?
ਜਿਵੇਂ ਨਵੀਆਂ ਕਲਮਾਂ ਨਵੀਂ ਉਡਾਣ, ਤੁਹਾਨੂੰ ਨਾਂ ਤੋਂ ਹੀ ਪਤਾ ਲੱਗਦਾ ਵੀ ਜਿਹੜੀ ਬੱਚੇ ਕੋਈ ਵੀ ਆ ਜਦੋਂ ਕਲਮ ਲਿਖਦਾ ਤਾਂ ਉਹ ਨਵੀਂ ਹੁੰਦੀ ਤੇ ਜਿਹੜਾ ਇਹਦਾ ਨਵੀਆਂ ਕਲਮਾਂ ਨਵੀਂ ਉਡਾਣ ਪ੍ਰੋਜੈਕਟ ਦਾ ਕੰਮ ਹੈ, ਉਸ ਬੱਚੇ ਨੂੰ ਉਡਾਨ ਦੇਣਾ।
ਬਿਲਕੁਲ।
ਜਿਹੜਾ ਮੰਨ ਲਓ ਵੀ ਮੈਂ ਬਤੌਰ ਇਸ ਦਾ ਸੀਨੀਅਰ ਸਹਿ ਪ੍ਰੋਜੈਕਟ ਇੰਚਾਰਜ ਦੇਖ ਰੇਖ ਰਿਹਾ ਤੇ ਬਾਠ ਸਾਹਿਬ ਦਾ ਸਾਨੂੰ ਪੂਰਾ ਸਹਿਯੋਗ ਹੈ ਤੇ ਬਾਠ ਸਾਹਿਬ ਦਾ ਆਸ਼ੀਰਵਾਦ ਚਾਹੀਦਾ। ਜਿਹੜੇ ਬੱਚੇ ਨੇ ਉਹ ਦਿਨੋਂ ਦਿਨ, ਜਦੋਂ ਅਸੀਂ ਪਹਿਲਾਂ ਮਸਤੂਆਣਾ ਸਾਹਿਬ ਕਾਨਫਰੰਸ ਕਰਵਾਈ ਸੀ ਅੱਜ ਤੋਂ 6-7 ਮਹੀਨੇ ਪਹਿਲਾਂ, ਤਾਂ ਬੱਚੇ ਹਿਚਕਿਚਾਹਟ ਕਰਦੇ ਸੀਗੇ ਵੀ ਮੰਨ ਲਓ ਸਟੇਜ ਤੇ ਜਾਣ, ਪਰ ਹੁਣ 6-7 ਮਹੀਨਿਆਂ ਦੇ ਵਿੱਚ ਮੰਨ ਲਓ ਵੀ ਉਹਨਾਂ ਬੱਚਿਆਂ ਨੇ ਇੰਨੀ ਕੁ ਵਧੀਆ ਪਰਫਾਰਮੈਂਸ ਦਿੱਤੀ ਹੈ ਵੀ ਹੁਣ ਕੋਈ ਵੀ ਬੱਚਾ ਹਿਚਕਿਚਾਹਟ ਨਹੀਂ ਕਰਦਾ।
ਬਿਲਕੁਲ ਬਿਲਕੁਲ।
ਉਹਨਾਂ ਦੇ ਮਾਪਿਆਂ ਦਾ ਫੁੱਲ ਸਹਿਯੋਗ ਹੈ ਤੇ ਆਸ ਕਰਦੇ ਹਾਂ, ਜਿਵੇਂ 5 ਸਾਲ ਦਾ ਪ੍ਰੋਜੈਕਟ ਹੈ, ਹਲੇ 2 ਸਾਲ ਹੋਏ ਆ, 2 ਸਾਲ ਦੇ ਵਿੱਚ 7000 ਬੱਚੇ ਜੁੜ ਜਾਣਾ ਆਪਣੇ ਆਪ ਦੇ ਵਿੱਚ ਰਿਕਾਰਡ ਹੈ।
ਸੋ ਬਿਲਕੁਲ, ਸੋ ਚੰਗੀ ਗੱਲ ਹੈ।
100 ਕਿਤਾਬਾਂ ਦਾ ਜੋ ਟੀਚਾ ਸਾਨੂੰ ਬਾਠ ਸਾਹਿਬ ਨੇ ਦਿੱਤਾ ਸੀ।
ਤੁਹਾਨੂੰ ਦੱਸ ਹੀ ਦਿੱਤਾ ਤੇਜੇ ਸਰ ਨੇ ਵੀ ਇਹ ਜਿਹੜੀ ਨਵੀਂ ਉਡਾਨ ਆ, ਇੱਥੇ ਨਹੀਂ ਰੁਕੂਗੀ, ਇਹ ਹੁਣ ਅੱਗੇ ਤੱਕ ਦੂਰ ਤੱਕ ਬਹੁਤ ਲੰਮੀ ਇਹਨੇ ਉਡਾਰੀ ਭਰਨੀ ਆ।
ਹਾਂ, ਸੋ
ਜਿਹੜੇ ਬੱਚਿਆਂ ਦਾ ਰੁਝਾਨ ਤੁਸੀਂ ਕਹਿ ਰਹੇ ਹੋ, ਬਿਲਕੁਲ ਸਹੀ ਗੱਲ ਆ ਵੀ ਬੱਚੇ ਸੋਸ਼ਲ ਮੀਡੀਆ ਰਾਹੀਂ ਜਿੱਦਾਂ ਮੋਬਾਈਲ ਦੀ ਬਹੁਤ ਵਰਤੋਂ ਕਰ ਰਹੇ ਨੇ, ਸਾਹਿਤ ਨਾਲੋਂ ਟੁੱਟੇ ਹੋਏ ਨੇ, ਇਸ ਕਰਕੇ ਬੱਚਿਆਂ ਨੂੰ ਇਹ ਕਿਤਾਬਾਂ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ ਹੈਗਾ।
ਸੋ ਬਿਲਕੁਲ ਅਸੀਂ ਵੀ ਜਿਹੜਾ ਉਮੀਦ ਕਰਦੇ ਹਾਂ ਕਿ ਚੰਗਾ ਜਿਹੜਾ ਉਪਰਾਲਾ ਉਹ ਕੀਤਾ ਜਾ ਰਿਹਾ। ਸੋ ਲਗਾਤਾਰ ਜਿਹੜੀ Chardikla Time TV ਦੀ ਟੀਮ ਆ, ਉਹ ਲਗਾਤਾਰ ਕਵਰੇਜ ਕਰ ਰਹੀ ਹੈ। ਸੋ ਸਾਡੇ ਨਾਲ ਜਿਹੜੇ ਨੇ ਗੁਰਮੁਖ ਸਿੰਘ ਰਪਾਣਾ ਜੀ, ਸਟਾਫ ਰਿਪੋਰਟਰ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਰਪਾਣਾ ਜੀ, ਕੀ ਕਹਿਣਾ ਚਾਹੁੰਦੇ ਹੋ, ਨਵੀਆਂ ਕਲਮਾਂ ਨਵੀਂ ਉਡਾਨ ਜੋ ਸੁੱਖੀ ਬਾਠ ਜੀ ਵੱਲੋਂ ਉਪਰਾਲਾ ਕੀਤਾ ਗਿਆ, ਸਭ ਤੋਂ ਪਹਿਲਾਂ ਕੀ ਮੈਸੇਜ ਹੈ? ਕਿਉਂਕਿ ਹੁਣ ਉਹ ਜਿਹੜੀ ਉਡਾਨ ਆ ਉਹ ਮੁੰਬਈ ਤੱਕ ਪਹੁੰਚ ਚੁੱਕੀ ਹੈ, ਉਹ ਕੀ ਸੰਦੇਸ਼ ਕੀ ਹੈ, ਕੀ ਲੱਗਦਾ ਕਿ ਉਪਰਾਲਾ ਚੰਗਾ ਹੈ? ਕਿਉਂਕਿ ਅੱਜ ਦੇ ਸਮੇਂ ਦੀ ਬੱਚਿਆਂ ਨੂੰ ਸਾਹਿਤ ਦੇ ਨਾਲ ਬੜੀ ਜ਼ਰੂਰਤ ਸੀ ਜੋੜਨ ਦੀ।
ਦੇਖੋ, ਗੱਲ ਇਹ ਹੈ ਵੀ ਅਮਰਜੀਤ, ਜਿਹੜੇ ਆਪਾਂ ਬੱਚਿਆਂ ਦੀ ਜਿਹੜੀ ਗੱਲ ਕਰ ਰਹੇ ਹਾਂ, ਨਵੀਆਂ ਕਲਮਾਂ ਨਵੀਂ ਉਡਾਨ, ਪਹਿਲੀ ਗੱਲ ਤਾਂ ਸੁੱਖੀ ਬਾਠ ਜੀ ਦਾ ਜਿਹੜਾ ਮਕਸਦ ਹੈ, ਉਹਨਾਂ ਦਾ ਮਕਸਦ ਹੀ ਇਹੀ ਸੀਗਾ ਕਿ ਆਪਾਂ ਛੋਟੇ ਬੱਚਿਆਂ ਦੇ ਹੱਥ ਕਲਮ ਦੇ ਕੇ, ਵੈਸੇ ਤਾਂ ਚਲੋ ਆਪਾਂ ਕਰਦੇ ਜਦੋਂ ਬੱਚੇ ਪੜ੍ਹਦੇ ਆ ਕਲਮ ਹੱਥ 'ਚ ਲੈਂਦੇ ਆ, ਪਰ ਜਦੋਂ ਉਸ ਕਲਮ ਨੂੰ ਆਪਾਂ ਜਿਵੇਂ ਕੱਲ੍ਹ ਇਕਬਾਲ ਸਾਹਿਤ ਦੀ ਗੱਲ ਕਰ ਰਹੇ ਸੀਗੇ ਤੇ ਉਹਨੂੰ ਸਾਹਿਤਿਕ ਦੇ ਤੌਰ ਤੇ, ਉਹਨੂੰ ਕਵਿਤਾਵਾਂ ਦੇ ਤੌਰ ਤੇ, ਜਾਂ ਬੱਚੇ ਜਦੋਂ ਸਾਹਿਤ ਲਿਖਦੇ ਆ, ਕਵਿਤਾਵਾਂ ਲਿਖਦੇ ਆ, ਤੇ ਬੱਚੇ ਪੜ੍ਹਾਈ ਦੇ ਨਾਲ ਨਾਲ ਜਦੋਂ ਇਹਨਾਂ ਚੀਜ਼ਾਂ ਵੱਲ ਵੀ ਪ੍ਰੇਰਿਤ ਹੁੰਦੇ ਆ, ਤਾਂ ਇੱਕ ਬਹੁਤ ਵੱਡਾ ਜਿਹੜਾ ਸੁਨੇਹਾ ਸਾਡੇ ਸਮਾਜ ਲਈ ਜਾਂਦਾ। ਦੇਖੋ, ਬੱਚਿਆਂ ਨੂੰ ਜਦੋਂ ਆਪਾਂ ਕਲਮਾਂ ਦੇ ਨਾਲ ਉਹਨਾਂ ਦੇ ਹੱਥ 'ਚ ਕਲਮ ਫੜਾਉਂਦੇ ਆ, ਉਹਨਾਂ ਨੂੰ ਆਪਾਂ ਪ੍ਰੇਰਿਤ ਕਰਦੇ ਆ ਕਿ ਤੁਸੀਂ ਇੱਕ ਕੋਈ ਕਵਿਤਾ ਲਿਖੋ ਜਾਂ ਕੋਈ ਸਿਰਲੇਖ ਲਿਖੋ ਜਾਂ ਕੋਈ ਅਜਿਹਾ ਜਿਹੜਾ ਹੈਗਾ ਕੋਈ ਰਚਨਾ ਜਿਹੜੀ ਹੈਗੀ ਆ ਉਹਦੀ ਰਚਨਾ ਕਰੋ ਕਿਸੇ ਰਚਨਾਵਾਂ ਦੀ, ਤਾਂ ਕਿ ਜਿਹਦੇ ਨਾਲ ਸਮਾਜ ਨੂੰ ਕੋਈ ਸੇਧ ਮਿਲ ਸਕੇ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੇਧ ਮਿਲ ਸਕੇ।
ਬਿਲਕੁਲ।
ਦੇਖੋ, ਜਦੋਂ ਅੱਜ ਆਪਾਂ ਬੱਚਿਆਂ ਨੂੰ ਛੋਟੇ ਹੁੰਦੇ, ਪਹਿਲੀ ਗੱਲ ਤਾਂ ਇਹ ਕਿ ਅੱਜ ਤੱਕ ਮੈਨੂੰ ਲੱਗਦਾ ਨਹੀਂ, ਦੇਖੋ ਸਰਕਾਰਾਂ ਨੇ ਸਮੇਂ-ਸਮੇਂ ਤੇ ਪੰਜਾਬੀ ਦੇ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਮੈਗਜ਼ੀਨ ਹੈ ਉਹ ਜਿਹੜੇ ਚਲਾਏ ਆ, ਪ੍ਰਕਾਸ਼ਿਤ ਕਰਵਾਏ ਆ, ਤਾਂ ਕਿ ਜਿਹੜੇ ਬੱਚੇ ਆ ਉਹਨਾਂ ਦੇ ਵਿੱਚ ਉਹਨਾਂ ਦੇ ਕਵਿਤਾਵਾਂ ਵਗੈਰਾ ਜਿਹੜੀਆਂ ਉਹ ਪ੍ਰਕਾਸ਼ਿਤ ਹੋ ਸਕਣ।
ਹਾਂ
ਪਰ ਫਿਰ ਵੀ ਉਹ ਇੰਨਾ ਵੱਡਾ ਉਪਰਾਲਾ ਨਹੀਂ ਹੋ ਸਕਦਾ ਕਿ ਪੂਰੇ ਪੰਜਾਬ ਦੇ ਉਹ ਸਾਰੇ ਬੱਚੇ ਜਿਹੜੇ ਹੋ ਸਕਣ।
ਹਾਂ ਬਿਲਕੁਲ।
ਪਰ ਜੋ ਸੁੱਖੀ ਬਾਠ ਜੀ ਨੇ ਜੋ ਇਹ ਜਿਹੜਾ ਨਵੀਆਂ ਕਲਮਾਂ ਨਵਾਂ ਉਡਾਣ ਦਾ ਪ੍ਰੋਜੈਕਟ ਚਲਾਇਆ, ਤਾਂ ਇਹ ਇੱਕ ਖਾਸ ਕਰਕੇ ਸਰਕਾਰੀ ਸਕੂਲਾਂ ਦੇ ਬੱਚੇ ਜਿਨ੍ਹਾਂ
ਮੇਰਾ ਰਪਾਣਾ ਜੀ ਇਹ ਸਵਾਲ ਸੀ, ਕਿਉਂਕਿ ਨਾ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਉਤਸ਼ਾਹਿਤ ਕਰਨਾ, ਕਿਉਂਕਿ ਆਪਾਂ ਪ੍ਰਾਈਵੇਟ ਸਕੂਲਾਂ ਦੇ ਦੇਖਦੇ ਹਾਂ, ਉਹਨਾਂ ਕੋਲ ਸੋਰਸ ਹੁੰਦਾ, ਪਰਿਵਾਰ ਵਾਲੇ ਚੰਗੇ ਜਿਹੜੇ ਨੇ ਉਹ ਕਿਤਾਬਾਂ ਵੀ ਛਪਾ ਸਕਦੇ ਨੇ, ਪਰ ਸਰਕਾਰੀ ਬੱਚਿਆਂ ਨੂੰ ਜਿਹੜਾ ਇਸ ਕਦਰ ਲੈ ਕੇ ਆਉਣਾ ਇੱਕ ਚੰਗਾ ਉਪਰਾਲਾ, ਕਿਉਂਕਿ ਸਰਕਾਰੀ ਬੱਚਿਆਂ ਨੂੰ ਕੋਈ ਥਾਂ ਨਹੀਂ ਮਿਲਦੀ, ਪਰ ਇਹਨਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਥਾਂ ਵੀ ਦਿੱਤੀ ਆ, ਕਿਤਾਬਾਂ ਵੀ ਛਪਾਈਆਂ ਨੇ ਔਰ ਦੂਰ ਦੁਰਾਡੇ ਜਾ ਕੇ ਉਹ ਸੈਮੀਨਾਰ ਵੀ ਕਰ ਰਹੇ ਨੇ।
ਨਹੀਂ, ਮੈਂ ਉਹੀ ਕਹਿ ਰਿਹਾ, ਦੇਖੋ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਕੰਮ ਕਰਕੇ ਆਪਾਂ ਦੇਖਦੇ ਹਾਂ ਕਿ ਉਹ ਬੜੇ ਗਰੀਬ ਘਰਾਂ ਤੋਂ ਹੁੰਦੇ ਆ, ਉਹਨਾਂ ਦੇ ਜਿਹੜੇ ਸੋਰਸ ਆਫ ਫੰਡਿੰਗ ਜਿਹੜੀ ਹੁੰਦੀ ਆ ਤਾਂ ਬਹੁਤ ਘੱਟ ਹੁੰਦੀ ਆ ਉਹਨਾਂ ਦੇ ਮਾਤਾ ਪਿਤਾ ਦੀ, ਉਹਨਾਂ ਦੀ, ਤਾਂ ਕਿ ਉਹਨਾਂ ਨੂੰ ਤਾਂ ਕਈ ਵਾਰ ਤਾਂ ਇਹ ਹੁੰਦਾ ਕਿ ਉਹ ਇਹ ਦੇਖਦੇ ਰਹਿੰਦੇ ਨੇ ਕਿ ਕਿਤਾਬਾਂ ਵੀ ਸਕੂਲ ਚੋਂ ਕਦੋਂ ਮਿਲਣੀਆਂ।
ਹਾਂ ਬਿਲਕੁਲ।
ਠੀਕ ਹੈ, ਜੇਕਰ ਕਿਤਾਬਾਂ ਮਿਲ ਗਈਆਂ ਤਾਂ ਉਹ ਕਹਿੰਦੇ ਵੀ ਹੋਰ ਉਸ ਤੋਂ ਬਾਅਦ ਹੋ ਸਕਦਾ ਪੈਨਸਲ ਵੰਡਣ ਵਾਲੇ ਕਦੋਂ ਆਉਣਗੇ, ਕਾਪੀਆਂ ਵੰਡਣ ਵਾਲੇ ਕਦੋਂ ਆਉਣੇ ਸਕੂਲਾਂ ਦੇ ਵਿੱਚ।
ਹਾਂ
ਕਈ ਪਰਿਵਾਰ ਤਾਂ ਇੱਦਾਂ ਦੇ ਦੇਖ ਰਹੇ ਆ, ਫਿਰ ਡਰੈਸਾਂ, ਵਰਦੀਆਂ, ਹੋਰ ਚੀਜ਼ਾਂ, ਉਹ ਬਹੁਤ ਔਖਾ ਜਿਹੜਾ ਹੁੰਦਾ ਸਮਾਂ ਨਿਕਲਦਾ, ਪਰ ਉਹਨਾਂ ਦਾ ਇਸ ਵੱਲ ਧਿਆਨ ਹੀ ਨਹੀਂ ਜਾਂਦਾ, ਖਾਸ ਕਰਕੇ ਮਾਤਾ ਪਿਤਾ ਦਾ, ਬੱਚਿਆਂ ਦਾ, ਕਿਉਂਕਿ ਉਹਨਾਂ ਦਾ ਵੈਸੇ ਆਪਾਂ ਜਿਵੇਂ ਕਿ ਫਾਈਨੈਂਸ਼ੀਅਲ ਸਿਸਟਮ ਬੜਾ ਡਾਊਨ ਹੁੰਦਾ।
ਹਾਂ ਬਿਲਕੁਲ।
ਤਾਂ ਜਦੋਂ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ ਤੇ ਆਉਣਗੇ, ਸੁੱਖੀ ਬਾਠ ਵਰਗੇ ਜਿਹੜੇ ਹੋਰ ਸਮਾਜ ਸੇਵੀ ਅੱਗੇ ਆਉਣਗੇ, ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਵੱਲ ਪ੍ਰੇਰਿਤ ਕਰਨਗੇ, ਤਾਂ ਉਹਨਾਂ ਦਾ ਜਿਹੜਾ ਆਪ ਜਿਹੜਾ ਆਪਾਂ ਲਾ ਲਓ ਵੀ ਖਾਸ ਕਰਕੇ ਸਮਾਜਿਕ ਜਿਹੜਾ ਮਨੋਬਲ ਹੈ ਤਾਂ ਉਹ ਉੱਚਾ ਹੋਏਗਾ।
ਮਨੋਬਲ ਹੈ।
ਬੱਚੇ ਪੜ੍ਹਨ ਲਈ ਪ੍ਰੇਰਿਤ ਹੋਣਗੇ, ਕਿਤਾਬਾਂ ਪੜ੍ਹਨਗੇ, ਮੈਗਜ਼ੀਨ ਪੜ੍ਹਨਗੇ, ਅਖਬਾਰਾਂ ਪੜ੍ਹਨਗੇ, ਤੇ ਜਦੋਂ ਬੱਚੇ ਇਸ ਵੱਲ ਪ੍ਰੇਰਿਤ ਹੋਣਗੇ ਤਾਂ ਉਹਨਾਂ ਦਾ ਜਿਹੜਾ ਬੌਧਿਕ ਵਿਕਾਸ ਆ ਉਹ ਹੋਰ ਜ਼ਿਆਦਾ ਜਿਹੜਾ ਹੈਗਾ ਵੱਧ ਹੋਏਗਾ। ਕਿਤਾਬਾਂ ਦੇ ਨਾਲ ਨਾਲ, ਸਕੂਲਾਂ ਦੇ ਨਾਲ ਨਾਲ ਜਿਹੜੀਆਂ ਇਹ ਚੀਜ਼ਾਂ ਨੇ, ਮੈਨੂੰ ਲੱਗਦਾ ਹਰ ਬੱਚੇ ਨੂੰ ਅੱਜ ਕੱਲ੍ਹ ਪੜ੍ਹਨੀਆਂ ਚਾਹੀਦੀਆਂ ਨੇ, ਤਾਂ ਕਿ ਉਹਦੇ ਤੋਂ ਆਪਣੇ ਸਮਾਜ ਲਈ, ਆਪਣੇ ਲਈ, ਆਪਣੇ ਮਾਤਾ ਪਿਤਾ ਲਈ ਔਰ ਚੰਗੇ ਸਮਾਜ ਦੀ ਸਿਰਜਣਾ ਲਈ ਜਿਹੜੀ ਆ ਬਹੁਤ ਵਧੀਆ ਜਿਹੜਾ ਸਿੱਖ ਸਕਣ।
ਧੰਨਵਾਦ ਜੀ। ਸੋ ਬਿਲਕੁਲ ਜਿਸ ਤਰ੍ਹਾਂ ਗੁਰਮੁਖ ਸਿੰਘ ਰੁਪਾਣਾ ਜੀ ਨੇ ਜਾਂ ਫਿਰ ਸਾਰੀ ਜਿਹੜੀ ਟੀਮ ਹੈ, ਖਾਸ ਤੌਰ ਤੇ ਸੁੱਖੀ ਬਾਠ ਜੀ ਦੇ ਜਿਹੜੀ ਅਧੀਨ ਆਈ ਹੈ, ਸੋ ਮੁੰਬਈ ਦੇ ਵਿੱਚ ਅਸੀਂ ਸਫ਼ਰ ਕਰ ਰਹੇ ਹਾਂ, ਜਹਾਜ਼ ਦੇ ਵਿੱਚ ਅਸੀਂ ਪਲ ਪਲ ਦੀ ਜਿਹੜੀ ਜਾਣਕਾਰੀ ਆ ਉਹਨਾਂ ਤੋਂ ਲਈ ਹੈ, ਕਿਉਂਕਿ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਉਹ ਵਾਕਈ ਸੋ ਬੱਚਿਆਂ ਨੂੰ ਸਾਹਿਤਿਕ ਦੇ ਨਾਲ ਜੋੜਨ ਦੇ ਲਈ, ਖਾਸ ਤੌਰ ਤੇ ਸੋਸ਼ਲ ਮੀਡੀਆ ਤੋਂ ਕੱਢਣ ਦੇ ਲਈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਬੁਰਾਈਆਂ ਤੋਂ ਜਿਹੜਾ ਕੱਢਣ ਦੇ ਲਈ ਇਹ ਉਪਰਾਲਾ ਕੀਤਾ ਗਿਆ। ਸੋ ਚੰਗਾ ਉਪਰਾਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਜਿਹੜੇ ਨੇ ਚੰਗੇ ਸਾਹਿਤਕਾਰ ਬਣ ਸਕਦੇ ਨੇ, ਤਾਂ ਉਹਨਾਂ ਦਾ ਜਿਹੜਾ ਚੰਗਾ ਭਵਿੱਖ ਆ ਉਹ ਬਣ ਸਕਦਾ ਹੈ। ਸੋ ਹੁਣ ਅਸੀਂ ਤੁਹਾਨੂੰ ਪਲ ਪਲ ਜਿਹੜੀ ਜਾਣਕਾਰੀ ਹੈ, ਜੋ ਲਗਾਤਾਰ ਪ੍ਰੋਗਰਾਮ ਚੱਲੇਗਾ ਮੁੰਬਈ ਦੇ ਵਿੱਚ, ਉਹ ਵੀ ਅਸੀਂ ਤੁਹਾਨੂੰ ਜਿਹੜੀ ਰਿਪੋਰਟ ਹੈ Chardikla Time TV ਦੇ ਵਿੱਚ ਜਿਹੜੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਕੈਮਰਾਮੈਨ ਬਲਜਿੰਦਰ ਸਿੰਘ ਝਿੰਜਰ ਨੂੰ ਦਿਓ ਇਜਾਜ਼ਤ। ਧੰਨਵਾਦ।